ਲਓ ਵੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਛੋਟਾ ਭਰਾ ਅੰਮ੍ਰਿਤਪਾਲ ਸਿੰਘ ਬੱਬੂ ਤੇ ਆਪਾਂ ਖੜੇ Talwandi Sabo ਟਰੈਕਟਰ ਦੀ ਮੰਡੀ ਤੇ, ਜੋ ਕਿ ਹਰ ਬੁੱਧਵਾਰ ਹੁੰਦੀ ਹੈ। ਬਾਈ ਆਪਣੇ ਨਾਲ ਹੈਗਾ ਤੇ ਗੱਲਬਾਤ ਕਰਾਂਗੇ ਕਿੰਨੇ ਟਰੈਕਟਰ ਨੇ, ਤੇ ਵੀਡੀਓ 'ਚ ਬਣੇ ਰਹੋ ਬਾਈ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਠੀਕ ਹੋ ਬਾਈ ਜੀ?
ਹਾਂਜੀ।
ਠੀਕ ਹੈ ਜੀ। ਤੇ ਨਾਮ ਤੇ ਮੋਬਾਈਲ ਨੰਬਰ ਬਾਈ ਜੀ ਕੀ ਆ?
ਨਾਮ ਜਸਵੰਤ ਸਿੰਘ।
ਠੀਕ ਹੈ ਜੀ। ਤੇ ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਚੁਰਾਨਵੇਂ ਛੇ ਸੌ ਪੰਤਾਲੀ ਬਿਆਸੀ ਇੱਕ ਸੌ ਤਿੰਨ।
ਠੀਕ ਹੈ ਬਾਈ ਜੀ।
ਠੀਕ ਹੈ ਜੀ।
ਤੇ ਜਿੰਨੇ ਵੀ ਟਰੈਕਟਰ ਦਿਖਾਵਾਂਗੇ ਬਾਈ ਜੀ, ਮਾਣ ਤਾਨ ਹੋ ਜਾਊਗਾ?
ਹਾਂ ਹਾਂ, ਦਸ ਹਜ਼ਾਰ ਹੋ ਜੂ ਰੇਟ ਲਿਖਣ ਲੈਸ, ਬਾਕੀ ਮੌਕੇ ਦੀ ਗੱਲ ਆ, ਕਰ ਲਾਂਗੇ।
ਠੀਕ ਹੈ, ਬਾਕੀ ਮੌਕੇ ਦੀ ਗੱਲ ਆ।
ਹਾਂ, ਰੇ ਨਾਲ ਜਮਾ ਰੇ ਨਾਲ।
ਤੇ ਰੰਗ ਪੇਂਟ ਦੇ ਬਾਈ ਜੀ ਜਿੰਨੇ ਟਰੈਕਟਰ? ਠੀਕ ਹੈ ਜੀ।
ਹਾਂ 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 ਹਾਂ।
ਪੰਜਾਬ ਤੇ ਹਰਿਆਣਾ ਨੰਬਰ ਦੋਨੇ ਮਿਕਸ ਨੇ। ਠੀਕ ਹੈ ਬਾਈ ਜੀ। ਤੇ ਲਓ ਬਾਈ ਜੀ, ਆਪਾਂ ਸਟਾਰਟ ਕਰਾਂਗੇ ਸਤਵੰਜਾ ਹਾਰਸ ਪਾਵਰ ਦੇ ਤੋਂ ਪਾਵਰ ਟਰੈਕ। ਠੀਕ ਹੈ ਬਾਈ ਜੀ। ਕੰਡੀਸ਼ਨ ਤੁਸੀਂ ਚੈੱਕ ਕਰ ਲਓ ਬਾਈ ਜੀ, ਓਕੇ ਰਿਪੋਰਟ ਚ ਆ ਗਏ ਜੇ।
ਇਹ ਜਦੋਂ ਖੁੱਲਣੀ ਨਾਲ ਦੇ ਟਾਇਰ,
ਠੀਕ, ਫਸਟ ਪਾਰਟੀ ਦਾ ਨਾਲ ਦੇ ਟਾਇਰ ਆ, ਕਿਤੋਂ ਖੁੱਲਿਆ ਨਹੀਂ ਹੈਗਾ।
ਜਦੋਂ ਖੁੱਲਿਆ ਨਹੀਂ। ਹਾਂ,
ਤੇ ਕਿੰਨੇ ਕੁ ਪੈਸੇ ਪਏ ਬਾਈ ਜੀ ਟਾਇਰ?
ਇਹਦਾ ਮੰਗਦੇ ਆ ਟਾਇਰ ਪਏ ਸੱਤਰ ਪੈਸੇ ਜੀ।
ਠੀਕ ਹੈ ਜੀ। ਤੇ ਮਾਡਲ ਬਾਈ ਜੀ?
ਨਾਲ ਮਾਡਲ ਸਤਾਰਾਂ, ਚਾਰ ਪਚਾਨਵੇਂ ਮੰਗਦੇ, ਮੌਕੇ ਤੇ ਕਰ ਲਾਂਗੇ ਮਾੜਾ ਮੋਟਾ।
ਠੀਕ ਹੈ ਜੀ। ਬਾਕੀ ਮੌਕੇ ਤੇ ਮਾਣ ਤਾਨ ਹੋ ਜਾਊਗਾ ਬਾਈ ਜੀ। ਡੈਕ ਡੁੱਕ ਨਾਲ ਹੀ ਦੋਗੇ ਬਾਈ?
ਨਾਲ ਹੀ ਦੇਵਾਂਗੇ ਜੀ, ਨਾਲ ਹੀ।
ਫੁੱਲ ਟੌਪ ਮਾਡਲ ਆ ਗਿਆ ਨਾ।
ਹਾਂਜੀ, ਫੁੱਲ ਟੌਪ।
ਆਮ ਪਚਵੰਜਾ ਹਾਰਸ ਪਾਵਰ ਦੇ ਹੁੰਦੇ ਨੇ, ਇਹ ਸਤਵੰਜਾ ਵਾਲਾ ਆ ਗਿਆ।
ਇਹ ਵੱਡਾ, ਹਾਂ, ਵਾਧਾ ਸਕੋਰ ਵਾਲਾ।
ਠੀਕ ਹੈ ਜੀ। ਤੇ ਅੱਗੇ ਅੱਗੇ ਬਾਈ ਜੀ ਚੇਂਜਰ ਵਾਲਾ ਟਰੈਕਟਰ ਸੱਠ ਹਾਰਸ ਪਾਵਰ ਦਾ ਸੋਨਾਲੀਕਾ, ਤੇ ਤਿੰਨ ਸਪੀਡ ਚ ਬਾਈ ਇਹ ਤਿੰਨ ਸਪੀਡ ਚੇਂਜਰ ਵਾਲਾ ਟਰੈਕਟਰ ਆ, ਵੀਹ ਮਾਡਲ, ਚਾਰ ਚੌਕੜ ਨਾਲ ਦੀ ਹੈ ਬਾਈ ਜੀ।
ਤੇਰੀ ਸਪੀਡ ਚੇਂਜਰ ਵਾਲਾ ਜੀ, ਵੀਹ ਮਾਡਲ ਆ, ਨਾਲ ਦੀ ਨਾਲ।
ਠੀਕ ਹੈ ਜੀ। ਕਿੰਨੇ ਘੰਟੇ ਚੱਲਿਆ ਬਾਈ ਤਕਰੀਬਨ?
ਚੱਲਿਆ ਹੋਊ ਹਜ਼ਾਰ ਬਾਰਾਂ ਸੌ ਘੰਟਾ
ਠੀਕ ਹੈ ਜੀ, ਅੱਠ ਸੌ ਸੱਠ ਘੰਟੇ ਚੱਲਿਆ ਹੋਇਆ ਤਕਰੀਬਨ ਨਾ।
ਬਸ, ਇਹੋ ਜਿਹਾ ਕੁਛ ਹੀ ਆ।
ਠੀਕ ਹੈ ਬਾਈ ਜੀ। ਤੇ ਕੰਡੀਸ਼ਨ ਦਾ ਬਾਪ ਸਾਫ ਪਿਆ, ਓਕੇ। ਤੇ ਵੀਹ ਮਾਡਲ ਆ, ਕੀ ਡਿਮਾਂਡ ਆ ਬਾਈ ਇਹਦੀ?
ਹਾਂ, ਚਾਰ ਪਚਾਨਵੇਂ ਮੰਗਦੇ ਵੀ, ਮੌਕੇ ਤੇ ਕਰ ਲਾਂਗੇ। ਜਾਂ ਛੇ ਪਚਾਨਵੇਂ, ਸੌਰੀ, ਛੇ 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 ਪਚਾਨਵੇਂ ਹਾਂਜੀ।
ਛੇ ਲੱਖ ਪਚਾਨਵੇਂ ਹਜ਼ਾਰ। ਠੀਕ ਹੈ ਜੀ। ਟਰੈਕਟਰ ਵੀ ਕੱਟਿਆ ਹੋਊ ਬਾਈ?
ਟਰੈਕਟਰ ਵੀ ਕੱਟ ਲਾਂਗੇ, ਹਾਂ, ਦੇਖ ਕੇ ਦੇਖ ਕੇ ਕੱਟ ਲਾਂਗੇ।
ਲੋਨ? ਠੀਕ ਹੈ ਜੀ, ਲੋਨ ਵੀ ਹੋ ਜਾਊਗਾ।
ਹਾਂਜੀ, ਹੋ ਜੂ। ਚਾਰ ਲੱਖ, ਚਾਰ ਲੱਖ ਦਾ ਲੋਨ ਹੋ ਜੂ।
ਚਾਰ ਲੱਖ ਰੁਪਏ ਦਾ ਲੈ ਵੀ, ਚਾਰ ਲੱਖ ਰੁਪਏ ਦਾ ਲੋਨ ਹੋ ਜਾਊਗਾ। ਬਾਕੀ ਇਹਦੇ ਮੌਕੇ ਤੇ ਮਾਣ ਤਾਨ ਹੋ ਜਾਊਗਾ।
ਹਾਂ ਹਾਂਜੀ।
ਢਾਈ ਲੱਖ ਰੁਪਏ ਦਾ ਹੋ ਜਾਵੇ ਆਪਾਂ ਕਹਿ ਦਈਏ। ਤੇ ਅੱਗੇ ਅੱਗੇ ਬਾਈ ਜੀ ਇੰਡੋ ਫਾਰਮ ਆ, ਇਹ ਕਿੰਨੇ ਮਾਡਲ ਆ ਬਾਈ?
ਇਹ ਬਾਈ ਮਾਡਲ ਆ ਜੀ,
ਲੈ ਵੀ ਬਾਈ ਮਾਡਲ ਆ, ਫੁੱਲ ਟੌਪ ਮਾਡਲ ਆ, ਰੰਗ ਪੇਂਟ ਦਾ ਬਾਈ ਜੀ?
ਜਮਾ ਰੀਜਨਲ ਜੀ,
ਠੀਕ ਹੈ ਜੀ, ਸਾਰਾ ਓਰੀਜਨਲ ਆ, ਪਾਵਰ ਸਟੀਅਰਿੰਗ ਆ, ਫੁੱਲ ਟੌਪ ਮਾਡਲ ਆ, ਡਬਲ ਕਲੱਚ ਆ।
ਡਬਲ ਕਲੱਚ ਆ ਜੀ।
ਤੇ ਮਾਡਲ ਹੈਗਾ ਬਾਈ ਜੀ ਇਹ ਬਾਈ ਮਾਡਲ ਆ ਤੇ ਅਠਾਰਾਂ ਸੌ ਸਤਾਈ ਘੰਟੇ ਚੱਲਿਆ ਹੋਇਆ ਬਾਈ ਜੀ।
ਬਾਈ
ਟਾਇਰ ਟੱਪੇ ਨਾਲ ਦੀ ਨੇ ਨਾ ਜਿੰਨੇ ਵੀ ਹੈਗੇ।
ਨਾਲ ਦਾ ਹੀ, ਨਾਲ ਦਾ, ਸਾਰਾ ਕੁਝ ਨਾਲ ਦਾ।
ਤੇ ਕੀ ਡਿਮਾਂਡ ਹੈ ਜੀ ਇਹਦੀ?
ਚਾਰ ਪਚਾਸੀ ਮੰਗਦੇ, ਮੌਕੇ ਤੇ ਦਸ ਵੀਹ ਹਜ਼ਾਰ ਕਰ ਲਾਂਗੇ ਘੱਟ ਵੱਧ।
ਠੀਕ ਹੈ, ਦਸ ਜਾਂ ਵੀਹ?
ਹਾਂ ਜੀ, ਹਾਂ, ਕਰ ਲਾਂਗੇ।
ਵੀਹ ਹਜ਼ਾਰ। ਠੀਕ ਹੈ, ਵੀਹ ਹਜ਼ਾਰ ਰੁਪਏ ਲੈਸ ਹੋ ਜਾਊਗਾ ਬਾਈ ਜੀ। ਆਪਣੀ ਵੀਡੀਓ ਦੇਖ ਕੇ ਆਜੋ, ਹੋਰ ਵੀ ਮਾਣ ਤਾਨ ਹੋ ਜਾਊਗਾ। ਤੀਹ ਪਚਵੰਜਾ ਐਨ ਬੀ ਰਿਵਰਸ ਪੀਟੀ ਜਾ ਗਿਆ। ਤੇ ਅੱਗੇ ਅੱਗੇ ਬਾਈ ਜੀ ਐਸਰ, ਤੇ ਇਹਦਾ ਨਵੀਂ ਆ ਨਾ ਜਮੀ?
ਨਵਾਂ ਜੀ, ਨਵਾਂ।
ਠੀਕ ਹੈ ਜੀ। ਨਵਾਂ ਟਰੈਕਟਰ ਖਰੀਦਣ ਜਾਓਗੇ ਬਾਈ ਜੀ, ਤਕਰੀਬਨ ਲੱਖ ਡੇਢ ਲੱਖ ਰੁਪਏ ਦਾ ਫਾਇਦਾ ਹੋ ਜੂ। ਫਰੰਟ ਟਾਇਰ ਨਵੇਂ ਨੇਗੇ ਬਾਕੀ ਦੇ।
ਸਾਢੇ ਚਾਰ ਦਾ ਦਿੰਦੇ ਨਵਾਂ, ਬੜਾ ਫਾਇਦਾ ਹੋ ਜੂ।
ਠੀਕ ਹੈ ਜੀ। ਠੀਕ ਹੈ ਬਾਈ ਜੀ। ਕੰਡੀਸ਼ਨ ਦਾ barnala ਦਾ ਨੰਬਰ ਆ ਬਾਈ ਜੀ।
ਇਹ ਵੀ ਉੱਨੀ
ਤੇ ਲਓ ਬਾਈ, ਤੁਹਾਨੂੰ ਮੀਟਰ ਵੀ ਚੈੱਕ ਕਰਾ ਦਿੰਦੇ ਆ। ਸੱਤ ਸੌ ਸਤਾਸੀ ਘੰਟੇ ਚੱਲਿਆ ਹੋਇਆਗਾ, ਨਹੀਂ ਤਾਂ ਸੱਤ ਸੌ ਛਿਆਸੀ ਹੋ ਜਾਂਦਾ ਜੇ ਇੱਕ ਘੰਟਾ ਘੱਟ ਚੱਲਿਆ ਹੁੰਦਾ। ਤੇ ਇੱਕੀ ਮਾਡਲ ਆ, ਤੇ ਕੀ ਡਿਮਾਂਡ ਆ ਬਾਈ ਇਹਦੀ?
ਮੰਗਦੇ ਤਿੰਨ ਪੰਦਰਾਂ, ਮੌਕੇ ਤਿੰਨ ਤੋਂ ਦੇ ਦਾਂਗੇ।
ਠੀਕ ਹੈ, ਤਿੰਨ ਪੰਦਰਾਂ, ਤਿੰਨ ਦਾ ਦੇ ਦਾਂਗੇ ਬਾਈ, ਹੋਰ ਵੀ ਘੱਟ ਕਰ ਲਓਗੇ।
ਹਾਂਜੀ ਹਾਂਜੀ, ਮੌਕੇ ਤੇ ਹੋਰ ਘੱਟ ਕਰ ਲਾਂਗੇ।
ਤੇ ਅੱਗੇ ਅੱਗੇ ਬਾਈ ਜੀ ਮਿੰਨੀ ਸੱਠ,
ਮਿੰਨੀ ਸੱਠ, power steering, double clutch,
power steering, double clutch, ਰੰਗ ਪੇਂਟ ਦਾ, ਦਸ ਮਾਡਲ।
ਦਸ ਮਾਡਲ, ਦਸ ਮਾਡਲ ਰੇ ਨਾਲ।
ਠੀਕ ਹੈ ਜੀ। ਟਾਇਰ ਟੱਪੇ ਕਿੰਨੇ ਕੁ ਪੈਸੇ ਪਏ ਬਾਈ ਜੀ?
ਯਾਰ ਹੈਗੇ ਸੱਤਰ ਰੁਪਏ।
ਠੀਕ ਹੈ, ਸੱਤਰ ਪੈਸੇ ਟਾਇਰ ਪਏ ਨੇ। ਤੇ ਕੀ ਡਿਮਾਂਡ ਆ ਬਾਈ ਜੀ?
ਇਹ ਤਿੰਨ ਲੱਖ ਦਾ ਦੇ ਦਾਂਗੇ, ਮੁੱਲ ਤਾਂ ਪੱਚੀ ਆ।
ਠੀਕ ਹੈ ਜੀ। ਇਹ ਵੀ ਪੱਚੀ ਹਜ਼ਾਰ ਰੁਪਏ ਦੀ ਛੂਟ ਹੈ ਟਰੈਕਟਰ ਚੋਂ। ਤੇ ਹਰਿਆਣਾ ਨੰਬਰ ਹੈਗਾ, ਐਨਓਸੀ ਮਿਲ ਜੂਗਾ ਜੀ?
ਮਿਲ ਜੂ ਜੀ, ਮਿਲ ਜੂ।
ਠੀਕ ਹੈ ਬਾਈ ਜੀ, ਐਨਓਸੀ ਮਿਲ ਜੂਗੀ। ਦਸ ਮਾਡਲ ਹੈਗਾ, ਫਿਰ ਵੀ ਮਿਲ ਜੂ?
ਹਾਂ ਹਾਂ ਜੀ।
ਠੀਕ ਹੈ ਬਾਈ, ਕੰਡੀਸ਼ਨ ਦਾ ਓਕੇ ਆ। ਤੇ ਮੇਨ ਲੋਕੇਸ਼ਨ ਬਾਈ ਜੀ ਆਪਣੀ ਕੀ ਆ?
ਕਿਵੇਂ?
ਕਿੱਥੋਂ ਦੇ ਰਹਿਣਾ? ਤਲਵੰਡੀ ਦਾ?
Talwandi Sabo, Talwandi Sabo.
ਠੀਕ ਹੈ ਬਾਈ ਜੀ, ਠੀਕ ਹੈ ਬਾਈ ਜੀ, ਧੰਨਵਾਦ, ਗੱਲ ਕਰਕੇ ਬਹੁਤ।
ਹਾਂਜੀ, ਠੀਕ ਹੈ।
ਲਓ ਬਾਈ ਜੀ, ਅੱਗੇ ਹੈਗਾ ਫਾਰਮ ਟਰੈਕ ਸੱਠ ਦਾ ਡੀਲੈਕਸ ਮਾਡਲ ਵਾਲਾ, ਪੀਬੀ ਸੱਤਰ ਨੰਬਰ ਹੈਗਾ। ਫਰੰਟ ਰੇਡੀਏਟਰ ਵਾਲਾ ਹੈਗੇ ਨੇ ਬਾਈ ਜੀ ਸੱਤਰ ਕੁ ਪੈਸੇ ਤੇ ਬੈਕ ਟਾਇਰ ਹੈਗੇ ਨੇ ਬਾਈ ਜੀ ਸੱਠ ਕੁ ਪੈਸੇ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਟਰੈਕਟਰ ਦੀ, ਵਧੀਆ ਸਾਫ ਪਈ ਆ ਤੇ ਗੁੱਡੀਅਰ ਦੇ ਬੈਕ ਟਾਇਰ ਨੇ ਬਾਈ ਜੀ। ਰੰਗ ਪੇਂਟ ਦਾ ਤੁਸੀਂ ਦੇਖ ਸਕਦੇ ਹੋ ਬਾਈ ਜੀ, ਤੁਹਾਡੇ ਸਾਹਮਣੇ ਹੈਗਾ। ਦੋ ਹਜ਼ਾਰ ਛੇ ਮਾਡਲ ਹੈਗਾ ਤੇ ਦੋ ਲੱਖ ਪਚੱਤਰ ਹਜ਼ਾਰ ਰੁਪਏ ਡਿਮਾਂਡ ਆ, ਡਬਲ ਕਲੱਚ ਆ ਬਾਈ ਜੀ। ਕੰਡੀਸ਼ਨ ਦਾ ਪੂਰਾ ਸਾਫ ਪਿਆ ਬਾਈ ਜੀ। ਬਾਕੀ ਮਗਰਾਟ ਵਗੈਰਾ ਦੀ ਨਿਗਾਹ ਵੀ ਮਰਵਾ ਦਿੰਦੇ ਹਾਂ, ਮਗਰਾਟ ਵਗੈਰਾ ਵੀ ਵਧੀਆ ਪਏ ਨੇ ਕਿ ਲਿੰਕਾਂ ਵਗੈਰਾ ਵੀ ਬਾਈ ਜੀ ਵਧੀਆ ਪਈਆਂ ਨੇ, ਕੋਈ ਟੱਚਿੰਗ ਪਚਿੰਗ ਨਹੀਂ ਹੈਗੀ। ਲਿੰਕਾਂ ਤੁਸੀਂ ਦੇਖ ਸਕਦੇ ਹੋਗੇ। ਤੇ ਪੀਬੀ ਸੱਤਰ ਨੰਬਰ ਆ ਬਾਈ ਜੀ, ਪੰਜਾਬ, ਰਿਵਰਸ ਪੀਟੀਓ ਚ ਆ। ਅੱਗੇ ਹੈਗਾ ਬਾਈ ਜੀ ਸਟੈਂਡਰਡ, ਜਿਵੇਂ ਆਪਾਂ ਕਹਦੇ ਬਾਈ ਜੀ ਗ੍ਰੀਨ ਕਲਰ ਦੀ ਸੋਚ, ਦੋ ਹਜ਼ਾਰ ਛੇ ਮਾਡਲ ਆ, ਡਬਲ ਕਲੱਚ ਆ, ਪੰਜਾਬ ਨੰਬਰ ਹੈਗਾ, ਪੀਬੀ ਗਿਆਰਾਂ, ਛੇ ਮਾਡਲ, ਦੋ ਲੱਖ ਪੈਂਹਠ ਹਜ਼ਾਰ ਰੁਪਏ ਰੇਟ ਹੈਗਾ। ਫਰੰਟ ਟਾਇਰ ਹੈਗੇ ਨੇ ਬਾਈ ਜੀ ਅੱਸੀ ਕੁ ਪੈਸੇ ਤੇ ਜੇ ਬੈਕ ਟਾਇਰਾਂ ਦੀ ਗੱਲ ਕਰੀਏ ਬਾਈ ਜੀ, ਪੈਂਹਠ ਕੁ ਪੈਸੇ ਨੇਗੇ। ਤੇ ਅਪੋਲੋ ਦੇ ਬੈਕ ਟਾਇਰ ਨੇ ਚੌਦਾਂ ਦੇ ਤੇ ਫਰੰਟ ਟਾਇਰ ਹੈਗੇ ਨੇ ਵੀ ਗੁੱਡੀਅਰ ਦੇ। ਤੇ ਅੱਗੇ ਹੈਗੇ ਵੀ Swaraj ਅੱਠ ਸੌ ਪਚਵੰਜਾ ਫੋਰ ਸਟਾਰ ਚ, ਬੈਕ ਟਾਇਰ ਹੈਗੇ ਨੇਗੇ ਪਚਵੰਜਾ ਕੁ ਪੈਸੇ ਚੌਦਾਂ ਦੇ ਤੇ ਫਰੰਟ ਟਾਇਰ ਹੈਗੇ ਨੇ ਵੀ ਜੀ ਸੱਤਰ ਕੁ ਪੈਸੇ। ਤੇ ਬਾਕੀ ਟੇਪ ਵਗੈਰਾ ਤੁਸੀਂ ਦੇਖ ਸਕਦੇ ਹੋਗੇ ਤੇ ਲਿੰਕਾਂ ਵਗੈਰਾ ਵੀ ਵਧੀਆ ਪਈਆਂ ਨੇਗੀਆਂ, ਕੋਈ ਟੱਚਿੰਗ ਵਚਿੰਗ ਨਹੀਂ, ਨਵੀਂ ਛਾਤਰੀ ਹੈਗੀ। ਚਲੋ ਬਈ, ਕੰਡੀਸ਼ਨ ਚੈੱਕ ਕਰ ਲਓ ਬਈ ਟਰੈਕਟਰ ਦੀ। ਨੌ ਮਾਡਲ ਆ, ਤਿੰਨ ਲੱਖ ਪੰਤਾਲੀ ਹਜ਼ਾਰ ਰੁਪਏ ਡਿਮਾਂਡ ਹੈਗੀ ਤੇ ਸਾਦੀ ਕਟਾਈ ਵਾਲਾ ਬਾਈ ਜੀ। ਤੇ ਅੱਗੇ ਹੈਗਾ ਬਾਈ ਜੀ ਫਾਰਮ ਟਰੈਕ ਸੱਠ ਦਾ, ਪੀਬੀ ਦਸ ਨੰਬਰ ਹੈਗਾ, ਬੈਕ ਟਾਇਰ ਚੌਕੜਾ ਟਾਇਰਾਂ ਦਾ ਹੈਗਾ ਬਾਈ ਜੀ ਪੈਂਹਠ ਕੁ ਪੈਸੇ, ਪੰਜਾਬ ਨੰਬਰ ਹੈਗਾ, ਡਬਲ ਕਲੱਚ ਆ, ਚਾਰ ਮਾਡਲ ਆ, ਦੋ ਲੱਖ ਪਚੱਤਰ ਹਜ਼ਾਰ ਰੁਪਏ ਡਿਮਾਂਡ ਹੈਗੀ, ਨਵੀਂ ਛਾਤਰੀ ਹੈਗੀ, ਮਗਰਾਟ ਵਗੈਰਾ ਸਾਫ ਪਏ ਨੇ ਤੇ ਗੁੱਡੀਅਰ ਦੇ ਬੈਕ ਟਾਇਰ ਨੇ ਬਾਈ ਜੀ ਤੇ ਲਿੰਕਾਂ ਵਗੈਰਾ ਵੀ ਵਧੀਆ ਸਾਫ ਨੇ। ਬਾਕੀ ਕੰਡੀਸ਼ਨ ਤੁਸੀਂ ਟਰੈਕਟਰ ਦੀ ਦੇਖ ਵੀ ਸਕਦੇ ਹੋਗੇ ਸਕਰੀਨ ਤੇ। ਲਓ ਬਈ, ਚੈੱਕ ਕਰੋ। ਤੇ ਅੱਗੇ ਅੱਗੇ ਬਾਈ ਜੀ ਸਵਰਾਜ ਸੱਤ ਸੌ ਚੁਤਾਲੀ ਸਿੰਗਲ ਸਟਾਰ ਚ, ਸਾਦੀ ਕਟਾਈ ਚ, ਫਰੰਟ ਟਾਇਰ ਅੱਸੀ ਪੈਸੇ, ਬੈਕ ਟਾਇਰ ਪੈਂਹਠ ਕੁ ਪੈਸੇ ਤੇ ਹਰਿਆਣਾ ਨੰਬਰ ਹੈਗਾ, ਦੋ ਮਾਡਲ ਆ, ਦੋ ਲੱਖ ਪੈਂਹਠ ਹਜ਼ਾਰ ਰੁਪਇਆ ਰੇਟ ਹੈ, ਡਬਲ ਕਲੱਚ ਆ ਬਾਈ ਜੀ। ਅੱਗੇ ਹੈਗਾ ਬਾਈ ਜੀ ਫਾਰਮ ਟਰੈਕ ਆ ਸੱਠ ਦਾ, ਪੀਬੀ ਸੱਠ ਹੀ ਨੰਬਰ ਹੈਗਾ, ਫਰੰਟ ਟਾਇਰ ਪਚਵੰਜਾ ਕੁ ਪੈਸੇ, ਬੈਕ ਟਾਇਰ ਵੀ ਬਾਈ ਜੀ ਪੰਜਾਹ ਕੁ ਪੈਸੇ।
ਨੜਿਨਵੇਂ ਮਾਡਲ, ਦੋ ਲੱਖ ਪੰਜ ਹਜ਼ਾਰ ਰੁਪਏ ਡਿਮਾਂਡ ਆ ਬਈ। ਫਾਰਮ ਟਰੈਕ ਪੈਂਹਠ E P I ਵਾਲਾ ਹੈਗਾ ਬਾਈ ਜੀ, ਗਿਆਰਾਂ ਮਾਡਲ ਆ। ਬੈਕ ਟਾਇਰ ਹੈਗੇ ਨੇ ਬਾਈ ਜੀ ਸੋਲਾਂ ਦੇ ਪਚੱਤਰ ਪੈਸੇ, ਫਰੰਟ ਟਾਇਰ ਵੀ ਬਾਈ ਜੀ ਸੱਤਰ ਕੁ ਪੈਸੇ ਨੇ। ਨੌ ਮਾਡਲ ਆ, ਟੌਪ ਮਾਡਲ ਆ ਬਾਈ ਜੀ ਤੇ ਪਾਵਰ ਸਟੀਅਰਿੰਗ ਆ। ਤਿੰਨ ਲੱਖ ਪੰਤਾਲੀ ਹਜ਼ਾਰ ਰੁਪਏ ਰੇਟ ਹੈਗਾ। ਬਾਕੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਸੈਂਟਰ ਗੇਅਰ ਹੈਗਾ ਤੇ ਮੋਟੇ ਹਿੱਸੇ ਵਾਲਾ ਵੀ ਕਹਿ ਦਿੰਦੇ ਨੇ ਇਹਨੂੰ, ਤੇ ਛਾਤਰੀ ਵਗੈਰਾ ਵੀ ਵਧੀਆ ਪਈ ਆ ਜੀ, ਸਾਫ ਪਈ ਆ। ਅੱਗੇ ਗਏ ਬਾਈ ਜੀ D I ਸੱਤ ਸੌ ਪੰਜਾਹ ਦਾ ਸੋਨਾਲੀਕਾ, ਦੋ ਹਜ਼ਾਰ ਨੌ ਮਾਡਲ ਆ, ਤਿੰਨ ਲੱਖ ਪੰਤਾਲੀ ਹਜ਼ਾਰ ਰੁਪਏ ਡਿਮਾਂਡ ਆ, ਹਰਿਆਣਾ ਨੰਬਰ 'ਚ ਆ। ਬੈਕ ਟਾਇਰ ਨਵੇਂ, ਫਰੰਟ ਟਾਇਰ ਵੀ ਬਈ ਨਵੇਂ ਨੇਗੇ। ਅੱਗੇ ਅੱਗੇ ਬਈ ਸੱਠ ਪਚਵੰਜਾ ਸੁਪਰ ਮੈਕਸ ਵਾਲਾ, ਚੌਕੜਾ ਟਾਇਰਾਂ ਦਾ ਨਵਾਂ ਗਾ, ਚੌਦਾਂ ਮਾਡਲ ਆ, ਚਾਰ ਲੱਖ ਪਚੱਤਰ ਹਜ਼ਾਰ ਰੁਪਏ ਡਿਮਾਂਡ ਆ। ਪਾਵਰ ਸਟੀਅਰਿੰਗ ਆ, ਫੁੱਲ ਟੌਪ ਮਾਡਲ ਆ ਤੇ ਝੋਟੇ ਗੇਅਰ ਚ ਆ ਤੇ ਛਤਰੀ ਸਿੰਪਲ ਆ ਜੀ ਕੱਪੜੇ ਵਾਲੀ। ਅੱਗੇ ਹੈਗਾ ਬਾਈ ਜੀ ਅੱਠ ਸੌ ਪਚਵੰਜਾ ਤੇ ਚੌਕੜਾ ਟਾਇਰਾਂ ਦਾ ਪੰਤਾਲੀ ਕੁ ਪੈਸੇ ਆ, ਚਾਲੀ ਪੰਤਾਲੀ ਪੈਸੇ ਤੇ ਸਾਦੀ ਕਟਾਈ, ਅਠਾਨਵੇਂ ਮਾਡਲ, ਡਬਲ ਕਲੱਚ, ਇੱਕ ਲੱਖ ਬਾਹਠ ਹਜ਼ਾਰ ਰੁਪਇਆ, ਛੇ ਝੀਰੀ, ਬਾਹਰ ਪੰਪ ਵਾਲਾ, ਤੇ ਵੀ ਚੈੱਕ ਕਰ ਲਓ। ਤੇ ਅੱਗੇ ਹੈਗਾ ਬਾਈ ਜੀ Swaraj ਸੱਤ ਸੌ ਪੈਂਤੀ F E, P V ਤੀਹ ਨੰਬਰ ਹੈਗਾ ਤੇ ਨੜਿਨਵੇਂ ਮਾਡਲ ਆ ਬਾਈ ਜੀ, ਪੰਜਾਬ ਨੰਬਰ, ਇੱਕ ਲੱਖ ਬਾਹਠ ਹਜ਼ਾਰ ਰੁਪਇਆ ਡਿਮਾਂਡ ਹੈਗੀ ਤੇ ਫਰੰਟ ਟਾਇਰ ਪਚੱਤਰ ਕੁ ਪੈਸੇ, ਬੈਕ ਟਾਇਰ ਅੱਧੇ ਤੇ ਬਾਕੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ ਬਾਈ ਜੀ। ਤੇ ਵੀਡੀਓ ਕਿਵੇਂ ਲੱਗੀ, ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ ਬਾਈ ਜੀ। ਧੰਨਵਾਦ।